ਵਾ।
ਹਾਂਜੀ।
ਠੀਕ ਹੈ, ਕੰਮ ਕਰਦਾ ਵਾ।
ਹਾਂਜੀ।
ਰਾਤ ਨੂੰ ਰੋਟੀ ਖਾਂਦੇ ਜੇ।
ਹਾਂਜੀ।
ਅੱਧਾ ਕਿਲੋ ਦਾ ਗਲਾਸ ਜਿਹੜਾ ਇਹਨੂੰ ਦੁੱਧ ਦਾ ਦੇਈਦਾ।
ਠੀਕ ਹੈ ਜੀ। ਇੱਥੇ ਕਿੱਥੇ ਪੈਂਦਾ? ਕਿੱਥੇ ਸੌਂਦਾ? ਦਿਖਾ, ਕੋਈ ਗੱਲ ਨਹੀਂ। ਹਾਂ, ਕਿੱਥੇ ਸੌਂਦਾ ਵੀਰ ਤੂੰ? ਹੈਂ? ਇੱਕ ਜਣਾ ਵੀਰ ਜੀ ਆ ਜਾਓ ਮੇਰੇ ਨਾਲ। ਕੋਈ ਕਿੱਥੇ ਕਿੱਥੇ ਸੌਂਦਾ? ਆ ਜਾ। ਨਾਂ ਕੀ ਹੈ ਤੇਰਾ ਮੇਰਾ ਪੁੱਤ? ਇਹਦਾ ਐਡਰੈਸ ਪੁੱਛਦੇ ਆ, ਕੀ ਐਡਰੈਸ ਇਹਦਾ?
ਸਾਰੇ ਪਿੰਡਾਂ 'ਚ ਚੁੱਕੋ ਇੱਥੇ।
ਹਾਂ, ਕੋਈ ਗੱਲ ਨਹੀਂ ਮਾਤਾ, ਇੱਥੇ ਕਰ ਲਓ ਗੱਲ, ਜੋ ਕਰਨੀ ਕਰ ਲਓ ਗੱਲ ਤੁਹਾਡੇ ਲੱਗੇ। ਹਾਂ।
ਕਾਰਡ ਕਿਹੜਾ ਜੀ ਤੁਹਾਡੀ ਸੰਸਥਾ ਦਾ? ਦਿਓ।
ਵਿਖਾ ਦਿੰਨਾ ਜੀ, ਵਿਖਾ ਦਿੰਨਾ। ਠੀਕ ਹੈ ਜੀ, ਦਿਖਾ ਦਿੰਨਾ। ਹੋਰ ਕੀ ਚਾਹੀਦਾ?
ਫੋਨ ਤੇ ਵੇਖ ਲਓ ਵੀਰ, ਕਿਹੜੇ ਕਾਰਡ
ਸਭ ਕੁਝ ਦਿਖਾਉਣਾ।
ਜ਼ਿਆਦਾ ਗਰਮ ਨਹੀਂ ਬੋਲੀਦਾ ਹੁੰਦਾ ਨਾ, ਜਦੋਂ ਚੱਲ ਕੇ ਆਏ ਜੇ ਨਾ, ਫਿਰ ਥੋੜਾ ਜਿਹਾ ਸ਼ਾਂਤ ਬੋਲੀਦਾ ਹੁੰਦਾ, ਹੌਸਲੇ ਜਿਹੇ ਦੇ ਨਾਲ।
ਕਰ ਲਓ ਗੱਲ। ਛੇ ਮਿੰਟ ਸਰ ਬਣਾ ਵੀਡੀਓ ਦੀ। ਹੋਰ ਬਾਬੂ ਕੈਸਾ ਹੈ? ਕਿੱਦਾਂ, ਠੀਕ ਆ? ਓਏ ਓਏ, ਨਾ ਨਾ ਨਾ, ਪੈਰੀ ਹੱਥ ਨੀ ਲਾਉਣਾ। ਕੀ ਪੈਰੀ ਹੱਥ ਲਾਉਣਾ? ਕੀ ਨਾਂ ਕੀ ਤੇਰਾ?
ਗੱਬਰ ਗੱਬਰ ਹੋਈ ਨਾ।
ਹੈ? ਗੱਬਰ। ਤੇ ਪਿੰਡ ਕਿਹੜਾ ਤੇਰਾ?
ਪਿੰਡ, ਹਾਂ, ਪਿੰਡ ਵਿਧੀ ਥਾਂ।
ਬਿਧੀ ਥਾਂ।
ਘਰ ਕਿਹੜਾ ਤੇ ਕਿੰਨਾ ਪਤਾ?
ਕਿਹੜੇ ਘਰੇ ਰਹਿੰਦੇ ਤੁਸੀਂ?
ਮੁੰਡਾ ਟਰੈਕਟਰ ਢੋਂਦਾ ਯਾਰ, ਟਰੈਕਟਰ ਚਲਾਉਂਦਾ।
ਹੈਂ? ਕੋਈ ਗੱਲ ਨਹੀਂ, ਆਪਾਂ ਆਵਾਜ਼ ਮਾਰ ਲੈਨੇ ਇੱਥੋਂ। ਤੇ ਆ ਇੱਕ ਵਾਰੀ ਹਾਲਾਤ ਦਿਖਾ ਦੇ ਦੇ। ਹਾਲਾਤ ਵੇਖੋ ਸੰਗਤ ਜੀ, ਗੋਹੇ ਨਾਲ ਲਿਬੜਿਆ ਪਿਆ। ਇੱਧਰ ਦੇਖੋ, ਬੂਟ ਦੇਖੋ ਇਹਦੇ, ਠੀਕ ਹੈ ਜੀ। ਤੇ ਆ ਹੱਥ ਵੀ ਇਹਦੇ ਗੋਹੇ ਨਾਲ ਲਿਬੜੇ ਪਏ ਆ, ਠੀਕ ਹੈ ਜੀ। ਬਾਂਹ ਸਿੱਧੀ ਕਰ, ਠੀਕ ਹੈ ਜੀ। ਆ ਸਿਰ ਵਿਖਾ, ਸਿਰ ਦੇ ਵਿੱਚ ਵੀ ਸੰਗਤ ਜੀ ਇੱਧਰ ਦੇਖੋ ਗੋਹਾ, ਇੱਧਰ ਦੇਖ, ਸਿਰ ਵਿਖਾ, ਲਾਈਟ ਜਗਾ। ਸਿਰ ਦੇ ਵਿੱਚ ਵੀ ਗੋਹਾ ਪਿਆ ਪਿਆ ਵਾ। ਤੇ ਆਵਾਜ਼ ਮਾਰੀ ਪਰਿਵਾਰ ਵਾਲਿਆਂ ਨੂੰ। ਹੋਰ ਮਾਤਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਮਾਤਾ ਜੀ, ਆਵਾਜ਼ ਮਾਰਿਓ ਪਰਿਵਾਰ ਵਾਲਿਆਂ ਨੂੰ। ਸਾਡਾ ਨਾ ਬੰਦਾ ਗੁੰਮ ਹੋਇਆ ਸੀਗਾ। ਹਾਂਜੀ, ਇਹ ਬੰਦਾ ਸਾਡਾ ਹੀ ਆ, ਬੰਦਾ ਸਾਡਾ ਹੀ ਆ, ਅਸੀਂ ਲੈਣ ਆਏ ਆ।
ਹਾਂਜੀ।
ਹਾਂਜੀ, ਤੁਸੀਂ ਕਿੱਥੋਂ ਲਿਆਂਦਾ ਇਹਨੂੰ?
ਆਪੇ ਹੀ
ਆਪੇ ਆਇਆ ਵਿਚਾਰਾ ਤਾਂ ਆਪੇ ਇੱਥੇ ਰੋਟੀ ਪਾਣੀ ਦਿੰਦੇ ਰਹੇ, ਕਰਦੇ ਰਹੇ।
ਨਹੀਂ ਮਾਤਾ ਜੀ, ਆਪੇ ਕਿੱਦਾਂ ਆ ਗਿਆ?
ਇੱਥੇ ਅਸੀਂ ਚੁੱਕ ਕੇ ਲਿਆਂਦਾ ਅਸੀਂ ਮਹਾਰਾਜ।
ਆਪੇ ਇਦਾਂ ਮਾਤਾ ਜੀ ਨਹੀਂ ਆ ਸਕਦੇ।
ਨਾ, ਅਸੀਂ ਲਿਆਂਦਾ ਨਹੀਂ, ਕਸਮ ਖਾਂਦੇ ਆ।
ਚੁੱਕ ਕੇ ਲਿਆਂਦਾ ਨਹੀਂ ਅਸੀਂ। ਇਹ ਨਾ, ਨਹੀਂ ਨਹੀਂ ਨਹੀਂ
ਮਾਤਾ ਜੀ, ਆਪੇ ਮੱਝਾਂ ਗਾਵਾਂ ਵਾਲਿਆਂ ਦੇ ਕਿਉਂ ਆਉਂਦਾ ਵਾ, ਜਿਹਨਾਂ ਇੰਨੀਆਂ ਨੇ ਮੱਝਾਂ ਰੱਖੀਆਂ ਹੁੰਦੀਆਂ?
ਸੁਣ ਲਓ ਨਾ ਸਾਡੀ ਭਾਜੀ।
ਹਾਂਜੀ।
ਇਹ ਤੇ ਇਹਨਾਂ ਪੀਂਦਾ ਸੀ, ਨਸ਼ਾ ਕਰਦਾ ਸੀ ਬਹੁਤ ਜ਼ਿਆਦਾ।
ਅੱਛਾ ਜੀ।
ਠੀਕ, ਸਿਗਰਟਾਂ, ਬੀੜੀਆਂ, ਮਸਾਲਾ।
ਹਾਂਜੀ।
ਆ ਦੂਜਾ ਸੁੱਖਾ, ਠੀਕ ਆ।
ਹਾਂਜੀ।
ਪਾਗਲ ਹੀ।
ਆ ਪਾਗਲ ਆ ਨਾ, ਮੈਨੂੰ ਪਤਾ ਮੈਂਟਲੀ ਡਿਸਟਰਬ ਆ ਬੱਚਾ।
ਠੀਕ ਨੀ?
ਤੇ ਮੈਂਟਲੀ ਬਾਪੂ ਜਿਹੜਾ ਬੱਚਾ।
ਉਦੋਂ ਪਾਗਲ ਸੀ, ਹੁਣ ਇਹ ਠੀਕ ਹੋਇਆ ਵਾ।
ਅੱਛਾ ਜੀ।
ਹਟਾਇਆ ਸਭ ਕੁਝ ਇਹਦਾ ਅਸੀਂ।
ਨਹੀਂ ਠੀਕ ਕਿੱਥੇ? ਇੱਧਰ ਦੇਖੋ, ਸਿਰ ਵੇਖੋ ਤਾਂ ਬਾਬੂ ਆ ਗੋਹੇ ਨਾਲ ਲਿਬੜਿਆ ਪਿਆ ਵੇ, ਕੱਖ ਕੰਡ ਵਿੱਚ ਆ, ਬੂਟ ਵਿਚਾਰੇ ਨੇ ਪਾਟੇ ਪਾਏ ਹਨਾ।
ਬਾਬਾ ਜੀ, ਸਾਡਾ ਆਸ਼ਰਮ ਆ, ਸਾਡੇ ਆਸ਼ਰਮ ਚ ਕੋਈ ਚੱਲ ਕੇ ਆਪੇ ਆਉਂਦਾ ਨਹੀਂ।
ਕਿੱਥੇ ਰਹਿੰਦਾ, ਦਿਖਾ ਸਕਦੇ ਮੈਨੂੰ ਕਿੱਥੇ ਤੀ?
ਆਸ਼ਰਮ ਆ ਸਾਡਾ ਮਰਾਣੇ ਚ, ਉੱਥੇ ਕੋਈ ਚੱਲ ਕੇ ਆਉਂਦਾ
ਹਾਂ,
ਹੂੰ।
ਨਹੀਂ ਆਪੇ। ਆਵੇ ਲੈ ਕੇ ਆਏ ਦੋ, ਦੋ ਲੈ ਕੇ ਆਏ ਗੱਡੀ 'ਚ, ਉਹ ਅੱਗੇ ਭਾਏ ਆ।
ਸਾਡੇ ਕੋਲ ਤੇ ਬਾਪੂ ਜੀ ਕੋਈ
ਅੱਗੇ ਲੈ ਆਇਆ ਵਾ ਇਹ।
ਅਸੀਂ ਆਸ਼ਰਮ ਤੇ
ਨਹੀਂ ਮਾਤਾ ਜੀ, ਸਾਡੇ ਕੋਲ ਤੇ ਆਪਣੇ ਆਪ ਕੋਈ ਆਉਂਦਾ ਨਹੀਂ ਆ।
ਆਣ ਤੋਂ ਤੇ ਆਉਂਦਾ ਨਹੀਂ, ਅਸੀਂ ਤਾਂ ਐਡੀ ਦੂਰੋਂ ਲੈਣ ਆਉਂਦੇ ਆ ਜੀ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਲਿਆਂਦੇ ਨੇ ਇਹਨਾਂ ਨੂੰ? ਕਿੰਨਾ ਚਿਰ ਹੋ ਗਿਆ ਲਿਆਂਦੇ ਨੂੰ?
ਇਹ ਆਪੇ ਆਇਆ ਵਾ ਦੋ।
ਨਹੀਂ, ਆਪੇ ਨਹੀਂ ਮਾਤਾ ਜੀ ਆਉਂਦਾ, ਆਪੇ ਨਹੀਂ ਆਉਂਦਾ, ਇਹ ਤੇ ਮੈਨੂੰ ਵੀ ਪਤਾ ਵਾ।
ਆਪੇ ਨਹੀਂ ਆਉਂਦਾ ਮਾਤਾ ਜੀ, ਸਾਡਾ ਵੀ ਆਸ਼ਰਮ ਆ।
ਮਹੀਨੇ ਹੋਏ ਇਹਨੂੰ ਆਏ ਨੂੰ।
ਬਾਬਾ ਜੀ, ਤੁਹਾਨੂੰ ਪਤਾ ਵਾ ਕਿ ਆਪਾਂ ਕਿਸੇ ਵੀ ਮੈਂਟਲੀ ਅਪਸੈਟ ਬੱਚੇ ਨੂੰ, ਵੀਰ ਨੂੰ ਆਪਾਂ ਘਰ 'ਚ ਰੱਖ ਨਹੀਂ ਸਕਦੇ।
ਮੈਂਟਲ ਨਹੀਂ ਨਾ ਇਹ ਅਮਲੀ ਬੁੱਧੀ ਹੁਣ ਪੂਰਾ ਸਹੀ ਆ।
ਬਾਬਾ ਜੀ, ਹੁਣ ਤੇ ਦਿਮਾਗੀ ਅਪਸੈਟ ਆ ਨਾ, ਹੁਣ ਤੇ ਦਿਮਾਗੀ ਅਪਸੈਟ ਆ ਨਾ ਇਹ।
ਹੈਂ? ਨਹੀਂ ਸਹੀ ਹੈ।
ਅਪਸੈਟ ਆ, ਤੁਹਾਡੇ ਸਾਹਮਣੇ ਵੇਖ ਲਓ।
ਐਵੇਂ
ਆ ਵੀਰ ਜੀ ਉਹਨਾਂ ਨੂੰ ਕਹਿ ਦਿਓ, ਵੀਰ ਜੀ ਦੱਸਿਓ ਵੀਰ ਨੂੰ ਵੱਲ ਵੇਖ ਕੇ।
ਉਹ ਸਹੀ ਆ, ਮੱਥਾ ਟੇਕਦਾ, ਸਾਡੇ ਘਰ ਆਉਂਦੀ ਸੰਗਤ ਤੇ ਸਾਰਿਆਂ ਨੂੰ ਹੀ ਮੱਥਾ ਟੇਕਦਾ।
ਹਾਂ ਠੀਕ। ਨਹੀਂ ਬਾਬਾ ਜੀ, ਚੰਗੀ ਗੱਲ ਨਹੀਂ ਆ।
ਸਾਰਾ ਪਤਾ ਇਹਨੂੰ।
ਮੰਨ ਲਓ ਆਪਾਂ ਆਪਣੇ ਬੱਚੇ ਬਾਹਰ ਭੇਜਦੇ ਆ, ਬਾਹਰਲੇ ਦੇਸ਼ਾਂ 'ਚ ਭੇਜਦੇ ਆ, ਹਨਾ।
ਪਾਗਲ ਥੋੜਾ ਹੈ ਕੋਈ,
ਹਾਂ, ਮੰਨ ਲਓ ਆਪਣੇ ਬੱਚੇ ਨੂੰ ਬਾਹਰ ਦੂਸਰੇ ਦੇਸ਼ ਦੇ ਵਿੱਚ ਰੱਖ ਲਵੇ ਕੋਈ, ਠੀਕ ਹੈ ਜੀ, ਉਹਨੂੰ ਰੋਟੀ ਪਾਣੀ ਦੇਈ ਜਾਵੇ, ਦਹੀਂ ਸਾਲੀ ਪੰਜੀ ਸਾਲੀ, ਆਪਾਂ ਨੂੰ
ਸ਼ੁਦਾਈ ਥੋੜਾ ਹੈ ਕੋਈ।
ਵੀਰ ਜੀ, ਇੱਥੇ
ਪਤਾ ਲੱਗੇ।
ਜਥੇਦਾਰ ਜੀ, ਜਥੇਦਾਰ ਜੀ, ਸੜਕਾਂ ਦੇ ਵਾਧੂ ਤੁਰੇ ਫਿਰਦੇ।
ਸੜਕ ਦੇ ਉੱਤੇ ਨਾ ਆਏ ਤੁਸੀਂ ਸਵੇਰੇ ਆਓਗੇ ਨਾ, ਘੱਟ ਤੋਂ ਘੱਟ ਇੱਥੇ 15-20
ਕਿੰਨੇ ਚਕਾਈਏ ਤੁਹਾਨੂੰ ਦੱਸੋ?
ਮੈਨੂੰ ਜਿੰਨੇ ਮਰਜ਼ੀ ਚੁਕਾ ਦਿਓ, ਮੈਂ ਟਰੈਕਟਰ ਟਰਾਲਾ ਲੈ
ਤੁਰੇ ਫਿਰਦੇ ਹੁੰਦੇ ਸੜਕ ਤੇ।
ਕੋਈ ਗੱਲ ਨਹੀਂ, ਦਾਂਗੇ
ਕੇ ਆ ਜਾਊਂਗਾ ਵਾਧੂ। ਬਾਬੇ ਮੇਰੇ ਨਾਲ 100-150 ਬੰਦੇ ਦਾ ਅਰੇਂਜਮੈਂਟ ਆਪਣੇ ਕੋਲ ਹੈਗਾ, ਆਪਾਂ ਸਾਂਭ ਲਾਂਗੇ।
15-20 ਸੜਕ ਤੇ ਤੁਰੇ ਫਿਰਦੇ ਹੁੰਦੇ ਆਰਾਮ ਨਾਲ।
ਆਜੇ ਕਰਾਂ ਬਾਬਾ ਜੀ ਕਿੰਨੇ
ਪਰ ਬਾਬਾ ਜੀ ਚੰਗੀ ਗੱਲ ਨਹੀਂ ਨਾ, ਆਪਾਂ ਵੀ ਹਨਾ ਗੁਰੂ ਸਿੱਖਾਂ ਗੁਰੂ ਭਾਈ ਆ ਹਨਾ। ਮੰਨ ਕੇ ਚਲੋ ਮਾਤਾ ਜੀ ਆਪਾਂ ਨਾ, ਹਾਂਜੀ
ਲਿਆਂਦੇ, ਕਿਸੇ ਨਹੀਂ ਲਿਆਂਦੇ।
ਆਪੇ ਆਇਆ ਵਾ
ਇਹ ਨਸ਼ੇ ਕਰਦਾ ਸੀ।
ਨਹੀਂ ਆਪੇ ਨਹੀਂ ਮਾਤਾ ਜੀ ਆਇਆ, ਚਲੋ ਮੰਨ ਲਓ ਆਪੇ ਹੀ ਆ ਗਿਆ ਵਾ ਹਨਾ, ਤੇ ਜੇ ਆਪੇ ਆ ਗਿਆ ਵਿਚਾਰੇ ਦੀ ਹਨਾ ਜੂਨ ਹੀ ਖਰਾਬ ਕਰ ਦੇਣੀ ਆ।
ਜੇ ਆਹ ਕੰਮ ਸਾਰੇ ਠੀਕ
ਹਾਂਜੀ ਨਹੀਂ ਮਾਤਾ ਜੀ ਮੰਨ ਗਿਆ, ਮੰਨ ਗਿਆ, ਸਾਰੇ ਕੰਮ ਕਰਦੇ ਆ।
ਕੰਮ ਵੀਰ ਜੀ ਕਰਨਾ ਪੈਣਾ। ਸਹੀ।
ਹੁਣ ਤੁਸੀਂ ਸਤਿ ਸ਼੍ਰੀ ਅਕਾਲ ਜੀ, ਹੁਣ ਤੁਸੀਂ ਆਪਣਾ ਪਹਿਰਾਵਾ ਵੇਖ ਲਓ ਤੇ ਇਹਦਾ ਪਹਿਰਾਵਾ ਦੇਖ ਲਓ।
ਮੈਂ ਵਾਂਡੇ ਗਿਆ, ਹੁਣੇ ਆਇਆ ਜੀ।
ਨਹੀਂ ਕੋਈ ਗੱਲ ਨਹੀਂ, ਮੇਰਾ ਵੇਖ ਲਓ, ਇਹਦਾ ਵੇਖ ਲਓ, ਇਹਨਾਂ ਸਾਰਿਆਂ ਦਾ ਵੇਖ ਲਓ, ਬਾਪੂ ਜੀ ਉਹਨਾਂ ਦਾ ਵੇਖ ਲਓ।
ਵੀਰ ਜੀ ਯਾਰ, ਜਿਹੜਾ ਕੰਮ ਵਾਲਾ ਬੰਦਾ ਤੁਸੀਂ ਬਣਾ ਕੇ ਸੋਚਿਓ, ਤੁਸੀਂ ਰੱਖੋ, ਤੁਹਾਡਾ ਕੰਮ ਵਾਲਾ ਬੰਦਾ ਜਿਹੜਾ ਤੁਹਾਡੇ ਵਰਗਾ ਭਰੇਵਾ ਥੋੜਾ ਹੋ ਜਾਣਾ ਉਹਦਾ।
ਹਾਂਜੀ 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 ਹਾਂਜੀ। ਨਹੀਂ ਬਾਪੂ ਜੀ ਮੰਨਦਾ ਨਹੀਂ ਪਹਿਰਾਵਾ ਹੋਏ ਨਾ, ਪਰ ਤੁਹਾਨੂੰ ਇੱਕ ਗੱਲ ਦਾ ਪਤਾ ਵੀ ਹੋਊਗਾ ਵੀ ਆਪਾਂ ਕਿਸੇ ਵੀ ਮੈਂਟਲੀ ਅਪਸੈਟ ਵੀਰ ਨੂੰ ਆਪਾਂ ਨਹੀਂ ਰੱਖ ਸਕਦੇ।
ਇਹ ਭਾਜੀ ਮੈਂਟਲ ਇਹ ਸਿਰਫ ਨਸ਼ਈ ਪਾ ਕੇ
ਇਹ ਇੱਕ ਬੰਧੂਆ ਮਜ਼ਦੂਰ ਦਾ ਐਕਟ ਹੈਗਾ ਵਾ। ਨਸ਼ਈ ਵੀ ਮੰਨ ਲਓ, ਇਹ ਮੈਂਟਲੀ ਡਿਸਟਰਬ ਵੀ ਆ ਇਹ ਬੱਚਾ ਤੁਹਾਡੇ ਸਾਹਮਣੇ ਆ।
ਨਹੀਂ ਕੋਈ ਮੈਂਟਲ ਸਾਰਾ ਪਤਾ ਇਹਨੂੰ,
ਬਾਬੇ ਸਾਰਾ ਪਤਾ ਹੋਵੇ ਤੇ ਇਹਦਾ ਜੀ ਕਰਦਾ ਵਾ ਕਿ ਇਦਾਂ ਲੋਕਾਂ ਦੇ ਘਰੇ ਇਦਾਂ ਕੰਮ ਕਰੇ, ਇਹ ਆਪਣਾ ਘਰ ਦਾ ਕੰਮ ਨਾ ਕਰੇ।
ਹੱਦ ਹੋ ਗਈ, ਸਾਰਾ ਪਤਾ ਭਰਾ, ਸਾਰਾ ਹਰ ਗੱਲ ਦਾ ਗੱਤ ਪਤਾ ਉਹਨੂੰ।
ਤੁਸੀਂ ਵੀਰ ਜੀ ਇਹ ਗੱਲ ਚਲੋ ਮੈਨੂੰ ਇਹ ਨਹੀਂ ਪਤਾ ਇੱਥੇ ਕੰਮ ਕਰਦਾ ਵਾ, ਠੀਕ ਹੈ,
ਹਾਂਜੀ
ਕੰਮ ਕਰਦਾ ਹਾਂ,
ਕੰਮ ਕਰਦਾ ਵਾ।
ਹਾਂਜੀ
ਰਾਤ ਨੂੰ ਰੋਟੀ ਖਾਂਦੇ ਜੇ, ਅੱਧਾ ਕਿਲੋ ਦੇ ਦਾ ਗਲਾਸ ਜਿਹੜਾ ਇਹਨੂੰ ਦੁੱਧ ਦੇਈਦਾ।
ਹਾਂਜੀ
ਸਾਰਾ ਪਤਾ ਇਹਨੂੰ।
ਠੀਕ ਹੈ ਜੀ, ਦੇਈਦਾ ਦੁੱਧ ਮੰਨ ਗਿਆ।
ਰੋਟੀ ਮੰਗਦਾ ਵਾ।
ਹੋਰ ਕੀ ਦਿੰਦੇ ਆਪਾਂ? ਮੰਨ ਕੇ ਚਲੋ ਜੋ ਚੀਜ਼ ਇਹ ਖਾਂਦਾ ਪੀਂਦਾ ਵਾ ਉਹ ਚੀਜ਼ਾਂ ਮੈਂ ਦਊਂਗਾ, ਮੇਰੇ ਨਾਲ ਜਾਣ ਨੂੰ ਤਿਆਰ ਜੇ?
ਹੁਣ ਡੰਗਰ ਨਵਾਏ ਆ ਨਾ, ਡੰਗਰ ਨਵਾ ਕੇ ਹਟਿਆ ਨਾ, ਡੰਗਰ ਨਵਾ ਕੇ ਹਟਿਆ ਨਾ ਹੁਣ, ਤੇ ਇਹਨੇ ਹੁਣੇ ਨਹਾ ਕੇ ਤੇ ਦੁਬਾਰਾ
ਉਹ ਚੀਜ਼ਾਂ ਮੈਂ ਦਊਂਗਾ। ਪਿੱਛੇ ਆ, ਪਿੱਛੇ ਹੋ ਕੇ ਬਣਾ। ਹਾਂ
ਕੱਪੜੇ ਪਾਉਣੇ ਬਤਾਲਾ।
ਨਹੀਂ ਬਾਬਾ ਜੀ ਚੰਗੀ ਗੱਲ ਨਹੀਂ ਆਪਣੇ ਵਾਸਤੇ, ਠੀਕ ਹੈ ਜੀ। ਉਹ ਵਿਚਾਰੇ ਦਾ ਵੇਖੋ ਹਾਲਾਤ ਵੇਖ ਲਓ ਕੀ ਹਾਲਾਤ ਆ, ਆਪਣੇ ਹੱਥ ਵੇਖੋ ਤੇ ਇਹਦੇ ਹੱਥ ਵੇਖੋ।
ਯਾਰ ਸਾਰਿਆਂ ਦੇ ਕੰਮ ਜਦੋਂ ਕਰਦੇ ਆ ਸਾਰਿਆਂ ਦੇ ਇੱਕ
ਹਾਂ ਹੱਥ ਵੇਖੋ, ਆਪਣੇ ਹੱਥ ਵੇਖ ਲਓ ਤੇ ਇਹਦੇ ਹੱਥ ਵੇਖ ਲਓ। ਮੰਨਦਾ ਬਾਪੂ ਜੀ ਕੰਮ ਕਰਦੇ ਆ, ਪਰ ਆਪਾਂ ਹਾਂ ਆਪਾਂ ਗੁਰੂ ਦੇ ਸਿੱਖ ਆਂ, ਗੁਰੂ ਭਾਈ ਆ ਹਨਾ, ਆਪਾਂ ਨੂੰ ਰੱਬ ਨੇ ਇੱਕ ਵੱਖਰੀ ਕੌਮ ਦੇ ਵਿੱਚ ਇੱਕ ਮਿਸਾਲ ਪਾਈ ਆ ਕਿ ਆਪਾਂ ਦੀਨ ਦੁਖੀਆਂ ਦੇ ਹਮਦਰਦੀ ਬਣਦੇ ਆ, ਠੀਕ ਹੈ ਜੀ। ਆਪਾਂ ਨੂੰ ਪਰ ਇਹੋ ਜਿਹੇ ਬੱਚਿਆਂ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਵੀ ਇਹਨਾਂ ਦਾ ਖੂਨ ਵੀ ਲਾਲ ਆ, ਇਹ ਵੀ ਆਪਣੇ ਬੱਚਿਆਂ ਵਰਗੇ ਆ।
ਉਹ ਲੈ ਜਾਓ, ਚੱਲ ਲੈ ਜਾਓ ਤੁਸੀਂ।
ਮੈਂ ਲੈ ਤੇ ਜਾਣਾ ਬਾਪੂ ਜੀ, ਮੈਂ ਲੈ ਜਾਊਂ, ਤੁਸੀਂ ਹੋਰ ਫੜ ਲੈਣਾ।
ਠੀਕ ਹੈ ਜੀ, ਮੇਰੇ ਤੁਸੀਂ ਦੁਸ਼ਮਣ ਨਹੀਂ ਜੇ, ਤੁਸੀਂ ਮੇਰੇ ਬਜ਼ੁਰਗ ਜੇ, ਸਤਿਕਾਰਯੋਗ ਜੇ ਤੁਸੀਂ। ਬਾਪੂ ਜੀ, ਮੰਨਦਾ ਵਾਂ, ਤੁਸੀਂ ਮੇਰੇ ਸਤਿਕਾਰਯੋਗ ਜੇ, ਮੇਰੇ ਬਜ਼ੁਰਗ ਜੇ, ਮੇਰੇ ਵੱਡ ਵਡੇਰੇ ਜੇ, ਠੀਕ ਹੈ ਜੀ। ਪਰ ਆਪਣਾ ਬੱਚਾ ਮੰਨ ਕੇ ਚਲੋ ਕੋਈ ਦਿਮਾਗੀ ਪਰੇਸ਼ਾਨ ਹੋਵੇ, ਉਹਨੂੰ ਕੋਈ ਰੱਖ ਲਵੇ।
ਨਹੀਂ ਪਰੇਸ਼ਾਨ।
ਹੁਣ ਮੰਨ ਲਓ ਕੀ ਤਾਂ ਹੋ ਸਕਦਾ ਇਹਦਾ ਪਰਿਵਾਰ ਇਹਨੂੰ ਲੱਭ ਰਿਹਾ ਹੋਵੇ ਵਿਚਾਰੇ ਦਾ, ਕੋਈ ਇਹਦਾ ਬੱਚਾ ਮਗਰ ਰੋਂਦਾ ਹੋਵੇ, ਇਹਦੀ ਘਰ ਦੀ ਰੋਂਦੀ ਹੋਵੇ ਜਾਂ ਮਾਂ ਭੈਣ ਕੋਈ ਵੀ ਰੋਂਦਾ ਹੋਵੇ, ਹਨਾ? ਤੇ ਆਪਾਂ ਕੋਈ ਇਹਦੀ ਰਿਪੋਰਟ ਕਰਾਈ ਇਹਦੀ? ਹਾਂਜੀ।
ਇਹੋ ਜਿਹਾ ਤੇ ਨਹੀਂ ਕਹਿ ਨਹੀਂ ਸਕਦੇ।
ਹਾਂਜੀ।
ਠੀਕ, ਠੀਕ ਹੈ ਜੀ।
ਕੋਈ ਆਪਾਂ ਇਹਦੀ ਰਿਪੋਰਟ ਕਰਾਈ ਸੀ ਬਾਪੂ ਜੀ? ਕੋਈ ਸਰਪੰਚ ਨੂੰ ਦੱਸਿਆ, ਕੋਈ ਰਿਪੋਰਟ ਕਰਾਈ?
ਤੁਸੀਂ ਚਿੱਟੇ ਲੀੜੇ ਪਾਏ ਆ ਨਾ?
ਹਾਂਜੀ।
ਚਲੋ ਹੁਣ ਮੇਰੇ ਨਾਲ 2 ਘੰਟੇ ਮੈਂ ਵੀ ਕੰਮ ਕਰਨਾ, ਤੁਸੀਂ ਵੀ ਕਰਿਓ ਤੇ ਤੁਹਾਡੇ ਲੀੜੇ ਵੀ ਵੇਖਾਂਗੇ ਇਹੋ ਜਿਹੇ।
ਬਾਪੂ ਜੀ, ਮੈਂ ਮੰਨਦਾ ਵਾਂ, ਚਲੋ ਕੰਮ ਕਰਦਾ ਕੋਈ, ਆਪਾਂ ਇਹਨੂੰ ਕੋਈ ਮਿਹਨਤਾਨਾ ਦਿੰਦੇ ਆਂ, ਆਪਾਂ ਕੋਈ ਕੁਝ ਦਿੰਦੇ ਹਾਂਜੀ।
2 ਘੰਟੇ ਨਹੀਂ ਨਾ ਕੋਈ ਜ਼ਿਆਦੇ ਕੰਮ। 2 ਘੰਟੇ ਕੰਮ ਤੇ ਨਹੀਂ ਨਾ ਕੋਈ ਜ਼ਿਆਦੇ।
ਨਹੀਂ ਬਾਪੂ ਜੀ, ਮੈਂ ਮੰਨਦਾ ਵਾਂ, ਇਹੋ ਜਿਹਾ ਜਿਹੜਾ ਪਹਿਰਾਵਾ ਨਾ, ਆਹ ਵੇਖੋ ਬੂਟ ਪਾਟੇ ਆ, ਹੱਥਾਂ 'ਚ ਗੋਹਾ ਵਾ, ਇਹ ਦਿਮਾਗੀ ਅਪਸੈਟ ਬੰਦਾ ਸੀ, ਤਾਂ ਦੀ ਵਿਚਾਰਾ ਏਦਾਂ ਚੁੱਪ ਰਿਹਾ, ਝੱਲ ਗਿਆ, ਹਨਾ।
ਸਾਰਾ ਪਤਾ ਕਵਾ ਕੇ।
ਹਾਂਜੀ।
ਪੁੱਛੋ ਸਹੀ, ਗੱਲ ਤੇ ਕਰੋ।
ਹਾਂਜੀ।
ਆ ਪਾ ਕੇ।
ਮੈਂ ਤਾਂ ਉਹ ਵਿਚਾਰਾ ਕੀ ਪਰੇਸ਼ਾਨ ਆ, ਹਨਾ। ਆ ਹੁਣ ਇਹ ਸਾਰਾ ਪਿੰਡ ਗਵਾਹ ਵਾ, ਦਿਮਾਗੀ ਵਿਚਾਰਾ ਉਦੋਂ ਦਾ ਬੋਲੇ ਨਾ ਕੁਛ। ਜੇ ਦਿਮਾਗੀ ਸਹੀ ਹੋਵੇ, ਮੈਨੂੰ ਕਹਵੇ ਨਾ ਕਿ ਵੀਰ ਮੈਂ ਆਪਣੀ ਮਰਜ਼ੀ ਨਾਲ ਰਹਿਣ ਡਿਆ, ਤੂੰ ਕੌਣ ਹੁੰਦਾ ਕਹਿਣ ਵਾਲਾ? ਡਰੀਏ।
ਤੁਸੀਂ ਇਹਨੂੰ ਫੜ ਕੇ ਆਪਣੇ ਵਰਗੇ ਲੀੜੇ ਪਵਾਓਗੇ?
ਹਾਂ, ਆਪਣੇ ਵਰਗੇ ਪਾਊਂਗਾ। ਆ ਬੱਚਾ ਵਾ, ਮੈਂ ਲੈ ਕੇ ਆਇਆ, ਇਹਦਾ ਮਾਂ ਪਿਓ ਨਹੀਂ ਹੈਗਾ। ਆ ਬੱਚਾ ਵਾ, ਇੱਕ ਮਿੰਟ, ਇੱਥੋਂ ਮੈਂ ਵਿਖਾਉਣਾ, ਗੱਡੀ 'ਚ ਬੈਠਾ ਹੋਣਾ, ਗੱਡੀ 'ਚ ਬੈਠਾ ਵਾ, ਇੱਧਰ ਆਈਂ ਬਾਹਰ। ਇਹ ਆ। ਮੈਂ ਤੁਹਾਨੂੰ ਵਿਖਾਉਣਾ ਨਾ, ਉਹ ਬੱਚਾ ਵਿੱਚ ਬੈਠਾ ਵਾ, ਦਿਮਾਗੀ ਅਪਸੈਟ ਆ, ਉਹ ਵੀ ਬਿਹਾਰੀ ਆ। ਠੀਕ ਹੈ ਜੀ, ਹਾਂ ਆਊਂਗਾ, ਪਰ ਹੋਵੇ ਉਹ ਮੈਂਟਲੀ ਅਪਸੈਟ।
ਨੰਬਰ ਦੇ ਮੈਨੂੰ।
ਨੰਬਰ ਲਿਖੋ ਤੁਸੀਂ, ਲਿਖੋ ਫੋਨ ਤੇ।
ਹਾਂ, ਨੰਬਰ ਲਓ।
ਹੋਵੇ ਦਿਮਾਗੀ ਪਰੇਸ਼ਾਨ।
ਕਿੰਨੇ ਚੁਕਾਈਏ ਤੈਨੂੰ?
ਜਿੰਨੇ ਵੀ ਕਹੋਗੇ ਮੈਂ ਲੈ ਜਾਊਂਗਾ। ਅਸੀਂ ਸਾਰੀ ਸੰਸਥਾਵਾਂ ਰਲ ਕੇ ਲੈ ਜਾਂਗੀਆਂ।
ਘੱਲਾਂਗੇ ਜ਼ਰੂਰ।
ਠੀਕ ਹੈ ਜੀ, ਆਹ ਵੇਖ ਲਓ ਬੱਚਾ, ਹੁਣ ਕੱਪੜੇ ਇਹਨੇ ਕਿਹਦੇ ਵਰਗੇ ਪਾਏ ਆ? ਮੇਰੇ ਵਰਗੇ ਪਾਏ ਆ ਨਾ।
ਤੇਰੇ ਵਰਗੇ ਇਹਦੇ ਕਿੱਥੋਂ ਨਾ?
ਠੀਕ ਹੈ ਜੀ। ਬਾਪੂ ਜੀ, ਕੀ ਮਾੜਾ ਇਹਦੇ ਕੱਪੜੇ ਦੱਸੋ?
ਇਹਦਾ ਕੋਈ ਚੀਜ਼ ਵੀ ਨਹੀਂ ਤੇਰੇ ਵਰਗੀ।
ਹਾਂ ਸੰਗਤ ਜੀ, ਨਹੀਂ, ਨਹੀਂ, ਨਹੀਂ ਸੰਗਤ ਜੀ, ਬਾਪੂ ਜੀ ਕਹਿ ਰਹੇ ਵੀ ਇਸ ਬੱਚੇ ਦੀ ਕੋਈ ਚੀਜ਼ ਨਹੀਂ ਵਧੀਆ।